ਮੇਰੇ ਵਿਦਿਆਰਥੀ ਮੈਨੂੰ ਪੁੱਛਦੇ ਹੁੰਦੇ ਨੇ, ਸ੍ਰੀ ਦਸਮ ਗ੍ਰੰਥ ਸਾਹਿਬ ਦੀ ਜ਼ਰੂਰਤ ਕੀ ਸੀ? ਉਹਦੀ ਜ਼ਰੂਰਤ ਸੀ ਭਾਈਓ, ਭੈਣੋ, ਬੱਚਿਓ, ਕਿ ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਕਰਾਮਾਤ ਵਰਤਾ ਦਿੱਤੀ ਦਸਮ ਪਾਤਸ਼ਾਹ ਨੇ, ਖਾਲਸਾ ਪੰਥ ਪ੍ਰਗਟ ਹੋਇਆ। ਉਹਨਾਂ ਨੂੰ ਇਸ ਗੱਲ ਦੀ ਭਲੀ ਜਾਣਕਾਰੀ ਸੀ ਕਿ ਆਉਣ ਵਾਲਾ ਪੰਥ, ਆਉਣ ਵਾਲੇ ਸਮੇਂ 'ਚ ਪੰਥ 'ਚ ਵਾਧਾ ਹੋਏਗਾ, ਹਿੰਦੂ ਭਾਈਚਾਰਾ ਅੰਮ੍ਰਿਤ ਛਕੇਗਾ। ਜਦੋਂ ਧਰਮ ਦੇ ਸੰਸਕਾਰ, ਧਰਮ ਦੀਆਂ ਯਾਦਾਂ ਇਹ ਰਾਤੋਂ ਰਾਤ ਇੱਕ ਹੁਕਮ ਨਾਲ ਨਹੀਂ ਬਦਲਦੀਆਂ ਹੁੰਦੀਆਂ। ਜਿਹੜਾ ਹਿੰਦੂ ਭਾਈਚਾਰਾ ਖਾਲਸਾ ਪੰਥ 'ਚ ਆਏਗਾ, ਉਹ ਆਪਣੇ ਪਿਛਲੇ ਸੰਸਕਾਰ, ਦੇਵੀ ਦੇਵਤੇ, ਅਵਤਾਰ ਲੈ ਕੇ ਆਏਗਾ, ਉਹ ਰੁਕ ਨਹੀਂ ਸਕਣਗੇ। ਲੇਕਿਨ ਉਹਨਾਂ ਅਵਤਾਰਾਂ ਦੇ, ਦੇਵੀ ਦੇਵਤਿਆਂ ਦੇ ਸੁਭਾਅ ਬਦਲਾਂਗੇ, ਉਹਨਾਂ ਦੇ ਵਰਤਾਰੇ ਬਦਲਾਂਗੇ, ਉਹਨਾਂ ਦੇ ਕਰਮ ਬਦਲਾਂਗੇ। ਇਸ ਤਰ੍ਹਾਂ ਦਾ ਬਹੁਤ ਵੱਡਾ ਯਤਨ ਸੰਸਾਰ 'ਚ ਸਭ ਤੋਂ ਪਹਿਲੀ ਵਾਰੀ ਕੀਤਾ ਸੀ ਮਹਾਤਮਾ ਬੁੱਧ ਨੇ, ਫੇਰ ਕੀਤਾ ਦਸਮ ਪਾਤਸ਼ਾਹ ਨੇ।